ਸਤਨਾਮ ਸ੍ਰੀ ਵਾਹਿਗੁਰੂ ਜੀ ਚੋਪਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬਿਓ ਬਾਜ ਬੇਨਤੀ ਚੋਪਈ ਹਮਰੇ ਕਰੋ ਹਾਦਿ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮੰਨ ਰਹਿ ਹਮਾਰਾ ਆਪਣਾ ਜਾਨਕ ਰੋਪ ਪ੍ਰਤਿਪਾਰਾ ਹਮਰੇ ਦੁਸ਼ਟ ਸਭ ਦੁਕਾਬ ਹੋ ਆਪ ਹਾਦੈ ਮੋਹਿ ਵਿਚਾਬ ਹੋ ਸੁਖੇ ਵਸੈ ਮੂਰ ਪਰਵਾਰਾ ਸੇਵਕ ਸਿਖ ਸਭੈ ਕਰਤਾਰ ਮੋ ਰਚਨ ਜ ਕਰਦੈ ਕਰਿਐ ਸਾ ਬਨਨ ਕੁਆਜ ਸੰਗਰਗੈ ਪੂਰਨ ਹੋਏ ਹਮਾਰੇ ਆਸਾ ਤੂਰ ਪੈਨ ਕੀ ਰਹੇ ਪਿਆਸਾ ਤੁਮ ਹੈ ਸ਼ਾਨ ਕੇ ਅਨੁਨਾਤਿਆ ਹਾਂ ਜੋ ਪਰਚਾ ਹਾਂ ਸੌਤਮ ਤੇ ਪਾਮ ਸੇਵਾ ਸਿਖ ਹਮਾਰੇ ਤਾਰੀ ਹੈ ਚੁੰਨ ਜਨ ਸ਼ਾਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਬਰਿਏ ਬਨਨ ਕਾਲ ਕਾ ਤਰਾਸ ਨਿਵਰਿ ਗਏ ਹੁ ਜੋ ਸਦਾ ਹਮਾਰੇ ਪਛਾ ਸ੍ਰੀ ਆ ਤੂ ਜੋ ਕਰਿਓ ਰੱਛਾ ਰਾਖ ਲਿਹੁ ਮੋ ਰਖਣ ਹਾਰੇ ਸਹਾਏ ਸੰਤ ਸਹਾਏ ਪਿਆਰੇ ਦੀਨ ਬੰਦ ਦਰਸ਼ਨ ਗਿ ਅਹੰਤਾ ਤਮਹੁ ਪੂਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਭਵਤਰਾ ਕਾਲ ਪਾਏ ਸ਼ੰਭੂ ਜਿਵਤਰਾ ਕਾਲ ਪਾਏ ਗੁਰੂ ਕ੍ਰਿਸ਼ਨ ਪ੍ਰਗਾਸਾ ਸਾਲ ਕਾਲਕ ਕੀ ਆਤਮਾਸ਼ਾ ਜਵਨ ਕਾਲ ਜੋਗੀ ਸਭ ਕੀਓ ਅਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਾਲੂ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਾਵਨ ਕਾਲ ਸਭ ਜਗਤ ਬਨਾਇਓ ਦੇਵ ਦਾਇ ਜਸ਼ਨ ਉਜਾਇਓ ਆਦ ਅੰਤੇ ਕੇ ਉਤਾਰਾ ਸੋਏ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਦਿਸੇ ਕੋ ਹਮਾਰੇ ਸਗਲ ਪ੍ਰਜਾ ਜਿਨ ਆਪ ਸਵਾਰੇ ਸੇਵਕਨ ਕਾ ਸਿਵ ਗੁਣ ਸੁਖ ਦੇਓ ਸਤਨੰਨ ਕਾ ਪਲ ਬੋਧ ਕੀਓ ਘੜ ਘੜ ਕੇ ਅੰਦਰ ਕੇ ਜਾਣ ਤ ਭਲੇ ਬੁਰੇ ਕੀ ਪੀਰਿ ਬਿਸ਼ਾਨਤ ਚੀਤੇ ਦੇਗ ਜਿਨਾ ਸਤੂਲਾ ਸਾਪਰਿ ਕਿਰਪਾ ਦ੍ਰਿਸ਼ਟ ਅਗਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰਿ ਬਿਸ਼ਾਨ ਘੜ ਘੜ ਕੇ ਪਲ ਪਲ ਕੀ ਜਾਣ ਜਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਾ ਦੇਹ ਅਪਰ ਜਵਾਕ ਰਕ ਕਰਤ ਹੋ ਕਬਹੂ ਤਮੈ ਮਲਤ ਦੇਹੇ ਤਰ ਸਭੂ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪੋ ਆਪਣੀ ਬੂਜੂ ਚਰੈ ਤੁਮ ਸਭ ਹਿਤ ਰਹਿਂਦ ਰਾਮ ਅਲੰਬ ਜਾਨਦ ਬੇਦ ਭੇਦ ਰਾਮ ਅਲੰਬ ਨਿਰੰਕਾਰ ਦਰਵਕਾ ਨਿਰਲਾਮਪੋ ਆਦਾਨੀਲ ਅਨਾਦ ਸੰਭ ਤਾ ਕਾ ਅਨੁਚਾਰਿ ਦੇ ਪਿਧਾ ਜਾ ਕੋ ਪੀਵ ਨਾ ਪਾਵਤ ਪਿਧਾ ਤਾ ਕਾ ਖਰਪਾ ਹਰਨ ਨਮਾਨਤ ਮਹਾ ਮੂੜ ਹੈ ਜਿ ਕੋ ਪੀਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤ ਨਹਿ ਪੇਵ ਆਪੋ ਆਪਣੇ ਉਦਹਿ ਜੀਤੇ ਬਰਨਤ ਪਿੰਨ ਪਿੰਨ ਤੋ ਹੈ ਤੇਤੇ ਤੁਮਰਾ ਲਖਾ ਨਾ ਜੈ ਅਵਸਾਰ ਗਹਿ 부ਜ ਸਜਾ ਪ੍ਰਥਮ ਸੰਸਾਰ ਇਕ ਰੂਪਨ ਉਸ ਰੂਪ ਰੰਗ ਪਿਉਰਾ ਕਹੇ ਲ਼ੂਪਾ ਆਂਡਾ ਜੇ ਦਾ ਸੇਤੇ ਕੀਨੀ ਤਵਿ ਖਾਨ ਬਹੁ ਰਚ ਦੇਨੀ ਕਹੋ ਪੁੱਤ ਰਾਜਾ ਹੋਵੇ ਬੈਠਾ ਕਹੋ ਸ਼ਮਨ ਪਿਉ ਸੰਗ ਰ ਇਕੱਠਾ ਸਗਰੇ ਸ੍ਰਿਸ਼ਟ ਦਿਖਾਇਆ ਚੰਪাব ਆਜ ਗਾਸ ਰੂਪ ਸਵੈਮ ਪਭ ਔਰ ਅਛਾ ਮੇਰੇ ਹਿਤਮ ਕਰੋ ਸਿਖਵਾ ਰ ਸਿਖ ਸੰਗ ਰੂ ਦੂਜੇ ਥੇ ਠ ਵਤਨ ਪਤਾ ਸਗਲ ਮਲੇਸ਼ ਕਰੋ ਨਨ ਕਾਤਾ ਜਿਹਾ ਤੁਝ ਦਰਸ਼ਨ ਨਹੀਂ ਪਰੇਨ ਕੈ ਦੁਸ਼ਟ ਦੁਖਤਾ ਹਵੇ ਮਰੇ। ਪਰੋਹ ਜਮਨ ਪਗ ਪਰੇ ਤੇ ਹਾਰੇ ਤਨ ਕੈ ਦਉ ਸੰਕਟ ਸਭ ਟਾਰੇ। ਜੋ ਕਲ ਕੁਗਬਾਰ ਤੇ ਆਈ ਹੈ ਤਾਕੀ ਕਾ ਨਿਕਟ ਨਾ ਹੈ ਰੱਛਾ ਹੋਏ ਤਾਹੀ ਸਭ ਕਲ। ਦੋ ਸਟ ਅਰਿਸ਼ਟ ਟਰੀਦ ਕਾਲਾ ਕਿਰਪਾ ਦ੍ਰਿਸ਼ਟ ਜਨ ਜਾ ਮੇਰੇ ਪ੍ਰਭੂ। ਦਾ ਕੇ ਤਾਪ ਤਨੁ ਕਮਹਰੋ ਰਹਿਦ ਸਹਿਦ ਕਰਮੋ ਸਭ ਹੋਈ ਦੁਸ਼ਟ ਅਚਾਵ ਸਕੈ ਨਾ ਕੋਈ ਏਕ ਬਾਰੋ ਜਨਤ ਮੈ ਸੁਬਾਰਾ ਕਾਲ ਪਾਸ ਤੇ ਤਾਹਿ ਸੁਬਾਰਾ ਜਿਨ ਨਰਨਾਵ ਦਿਹਾਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਰੜਕੇਤ ਮੈਂ ਸ਼ਰਨ ਤੇ ਹਾਰੇ ਆਪ ਹਾਥ ਦੇ ਲਹੋ ਬਾਰੇ ਸਰਬ ਥੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਕਿਰਪਾ ਕਰੀ ਹੰ ਪਰ ਜਗ ਮਤ ਗ੍ਰਤ ਕਰਾ ਪੂਰਨ ਅਸ਼ਵਰਾਤਾ ਕੇਲੇवेग ਸਰਦੇਹ ਕੋ ਹਰਤਾ ਦੁਸ਼ਟ ਦੋਖਿਨ ਅਕਾਉਛੈ ਕਰਤਾ ਸ਼੍ਰੀਆ ਤੁਜ ਅਜਾਪੈ ਦਿਆਲਾ ਪੂਰਨ ਕਰਾ ਗ੍ਰੰਥ ਤਿਤ ਕਲ ਮੰਨ ਬਾੰਥ ਦਭਲ ਪਾਵੈ ਸੋਈ ਦੁਖ ਨਾ ਦਿਸੈ ਬਿ ਆਪਤ ਕੋਈ ਅਡੰਡ ਸੁਣੈ ਗੁਗਜੁ ਯਾਸ ਰਸਨਾ ਪਾਵੈ ਸੁਣੈ ਮੂਲ ਚਤਲਾਏ ਚਤੁਰਤਾ ਵੈ ਦੁਖ ਦਰਦ ਪਾਓ ਨਿਕਟ ਨਾ ਕੈਨ ਨਰਖੇ ਰਹੈ ਹੋਜਿਆ ਕੇ ਇਕ ਬਾਰ ਚੋਪਈ ਕੋ ਕਹੈ ਜੋ ਪਈ ਸੰਬਤ ਸਤ ਰਹੈ ਸੈ ਸਪੜਿਜੈ ਅਰਧ ਸੈਸ ਪ੍ਰਤੀਨ ਕਹਿਜੈ ਵਾਦਰ ਸੁਦੀਅਤ ਮੇਰਾ ਵਾਰਾ ਤੀਰ ਸੂਤ ਰਵ ਗ੍ਰਤ ਸੁਧਾਰਾ ਸਵਈਆ ਪਾਹੇ ਗਹ ਜਥੇ ਤੁਮਰੇ ਦਵ ਤੇ ਕੋ ਆਖ ਦਰਨ ਨਹੀਂ ਆਨਿਓ ਰਾਮ ਰਹੇ ਪ੍ਰਾਨੁ ਕਰਾਨ ਅਨੇਕ ਹੈਮ ਦੇਖ ਨਾ ਮਾਨਿਓ ਸਵਰੇ ਸਾ ਸਰਵੇ ਸਭੈ ਮੂਪੀਦ ਕਹ ਹਮੇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੇ ਕਨ ਮੈਂ ਨਾ ਕਹਿਉ ਸਭ ਤੋਹਿ ਵਿਖਾਨਿਉ ਦੁਹਰਾ ਸਗਲ ਦਵਾਰ ਕੋ ਸਾਡਕ ਹੈ ਜਿਹੋ ਤੁਹਾਰੋ ਦਵਾਰ ਬਾਹਿ ਰਹੀ ਕਿ ਲਾਜ ਅਸ ਗੋਬਿੰਦਾਸ ਤਵਾਰ ਰਾਮ ਕਲੇ ਮਹਿਲਾ ਤੀਜਾ ਨਾ ਦੇਖ ਅਵੰਤਾਰ ਸਤਗੁਰ ਪ੍ਰਸਾਦ आनंद पिया मेरे माई सतगुरु मैं पाया सतगुरु ता पाया सहज से ते मन वजी आवा दियां राग रतना परिवार परिया शब्द गावणियां शब्दो ता गाव हो हरे के नाम मन नेव साया कह नानक आनंद हुआ सतगुरु मैं पाया ए मन मेरेया तू सुदार हो हनलालले हनडार हो तू मन मेरे ਦੋ ਸਵਾਰਣਾ ਅੰਗੀਕਾਰ ਹੋ ਕਰੇ ਤੇਰਾ ਆਕਾਰ ਜ ਸਵਸਵਾਰਣਾ ਸਵਨਾਗਲਾ ਸਮਰੱਤ ਸੁਆਮੀ ਸੋਖ ਅਮਨਿ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੁ ਲਾਲੇ ਸਾਚੇ ਸਾਹਿਬਾ ਕੀਆ ਨਹੀਂ ਕਰਤੇ ਰ ਘਰਤਾ ਤੇਰਾ ਸਭ ਕੁਛ ਹੈ ਜਿਸ ਦੇਹ ਸੋ ਪਾਵੈ ਸਦਾ ਸਿ ਸਲਾਹਤੇ ਰੇ ਨਾਮ ਨੋ ਸਵੈ ਨਾਮ ਜਿਨ ਖੈ ਮਨਉਸਿਆ ਆਵਾਜੇ ਸ਼ਬਦ ਕਨੇਰੇ ਕਹੇ ਨਾਨਕ ਸੁੱਚੇ ਸਾਹਿਬ ਕਿਆ ਨਾਹੀ ਕਰਤੇ ਰੈ ਸੱਚਾ ਨਾਮ ਮੇਰਾ ਧਾਰੂ ਸੱਚਾ ਧਰਮੀ ਦਾਨ ਮੁਖਾਂ ਸਭ ਰਵਾਈਆ ਗਰਿ ਸਾ ਸੁਖਮਨੈ ਉਸਿਆ ਜਿਨੇ ਇਛਾ ਸਭ ਜਾਣਿਆ ਸਦਾ ਕਰਮਾਨ ਗਿਤਾਗਰਿ ਬਟੋ ਜਿਸ ਅਧਿਆਵਡਿਆਇਆ ਕਹੇ ਨਾਨਕ ਸੁਨੋ ਸੰਤੋ ਸ਼ਬਦ ਅਦ੍ਰੋਪਿਆਰੋ ਸਾਚਾ ਨਾਮ ਮੇਰਾ ਗਾਰੋ ਆਵਾਜੇ ਪੰਜ ਸ਼ਬਦ ਕਰ ਸੁਭਗ ਕਰ ਸੁਭਗੈ ਸ਼ਬਦ ਵਾਜੇ ਕਲਾਂ ਜਿਤ ਕਰਤਾ ਰੀਆਂ ਪੰਜ ਦੂਦ ਵਸਕਤੇ ਕਾਲ ਕੰਨਕ ਮਾਰਿਆ ਤੁਰ ਆਕਰਾਂ ਪਾਇਆ ਤਜਨ ਕਾ ਸੇ ਨਾਮ ਹਰਿ ਕੇ ਲਾਗੇ ਕਹਿ ਨਾਨਕ ਦੇਸ ਗੁਬਵਾ ਜਿਦ ਕਰ ਅਨਹਦ ਵਾਚੇ ਆਨੰਦ ਸਨੋਡ ਪਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਤਰੇ ਸਗਲੇ ਸੁਰੇ ਦੋਖ ਰੋਸ ਨਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੈ ਜਾਣੀ ਸੁਣਤੇ ਪੁਨਿਦ ਕਹਤੇ ਪਵਿਤ ਸਤ ਗੁਰ ਹਾ ਪ੍ਰਪੂਰੇ ਬਲਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਵਿਦਾਈ ਦਾਇਆ ਖੇਲੇ ਸਗਲ ਜਗਤ ਸੰਗਿਆਈਆਂ ਗਰਿਆਂ ਵਾਚੈ ਤਨ ਬਾਹ ਦੂਰ ਕਰਮ ਆਪੋ ਆਪਣੀ ਕੇ ਨੇੜਾ ਕਹਿ ਦੂਰ ਜਿਨੇ ਨਾਮ ਤੇ ਆਇਆ ਗਏ ਉਹ ਸਖਤ ਕਾਲ ਨਾਨਕ ਤੇ ਮੁਖੋ ਜਾਲੇ ਕਿਤੇ ਛੁੱਟੇ ਨਾਲ ਜਿਨੇ ਨਾ ਆਇਆ ਗਇਆ ਸਖਦ ਕਾਲ ਨਾਨਕ ਤੇ ਮੁਖ ਉਜਾਲੇ ਕਿਤੇ ਛੁਟੇ ਨਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਤੂੰ ठाकुर ਤੂੰ ਮ